ਜਿੱਥੇ ਹੈ ਨੀ ਤੂੰ ਮਿੱਤਰਾ, ਉੱਥੇ ਕਿਹੜਾ ਦੁਨੀਆ ਨੀ ਵਸਦੀ, ਜਿੱਥੇ ਹੈ ਨੀ ਤੂੰ ਮਿੱਤਰਾ।
ਉਹ ਮੇਰਾ ਬਸ ਕਰਨਾ ਜੇ। ਇੱਧਰ।
ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹ ਧੰਨਵਾਦੀ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ।
ਉਹ ਸਕਰੀਨ ਤੇ ਵੇਖਣ ਦੇ ਮੈਨੂੰ।
ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ, ਫਿਰੌਤੀ ਲੈਣ ਵਾਲਿਆਂ ਕੋਲੋਂ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ, ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ, ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12,000 ਤੋਂ ਪਲੱਸ ਵੋਟ ਨਾਲ ਜਿਹੜਾ ਜਿਤਾਇਆ।
ਆਮ ਆਦਮੀ ਪਾਰਟੀ।
ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ। ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ, ਇਸ ਭੈਣ ਭਰਾਵਾਂ ਦਾ, ਮੇਰਾ ਸਿਰ ਝੁਕਦਾ ਇਹਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਣਗੌਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ, ਨਹੀਂ ਕਿਸੇ ਦੀ ਧਮਕੀ ਤੋਂ ਡਰੇ, ਤਗੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ, ਆਪਣੀ ਇਲੈਕਸ਼ਨ ਲੜੀ।
ਕਿਹੜੇ ਮਸਲਿਆਂ ਨੂੰ ਲੈ ਕੇ ਤਰਜੀਹ ਦੋਗੇ ਜੀ? ਕਿਹੜੇ ਵਿਕਾਸ ਦੇ ਕਿਹੜੇ ਮਸਲੇ ਨੇ ਜੀ? ਕਿਹੜੇ ਮੁੱਖ ਮਸਲੇ ਕਿਹੜੇ ਨੇ?
ਦੇਖੋ, ਮਸਲੇ ਬੜੇ ਨੇ। ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਮਸਲੇ ਬੜੇ ਨੇ। ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ। ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ, ਪਾਰਟੀ ਤੇ, ਸਰਕਾਰ ਤੇ, ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ। ਬਹੁਤ ਬਹੁਤ ਧੰਨਵਾਦ।